ਅੱਜ ਦਾ ਵਿਸ਼ਾ ਹੈ, ਦੇਖ ਲਵੋ ਮੁੰਡੇ ਦੇਣ ਵਾਲੇ ਬਾਬਿਆਂ ਦੀ ਕਰਤੂਤ। ਦੋਸਤੋ, YouTube ਤੇ ਇੱਕ ਵੀਡੀਓ ਘੁੰਮ ਰਹੀ ਹੈ, ਜਿਸ ਵਿੱਚ ਕੋਈ ਭੈਣ ਕਿਸੇ ਬਾਬੇ ਕੋਲ ਮੁੰਡੇ ਦੀ ਦਾਤ ਲੈਣ ਵਾਸਤੇ ਜਾਂਦੀ ਹੈ। ਉਹ ਬਾਬਾ ਇੱਕ ਅੰਮ੍ਰਿਤਧਾਰੀ ਸਿੱਖ ਹੈ, ਜਿਸ ਦੇ ਗਾਤਰਾ ਪਾਇਆ ਹੋਇਆ ਤੇ ਦਾੜ੍ਹਾ ਪ੍ਰਕਾਸ਼ ਕੀਤਾ ਹੋਇਆ ਹੈ। ਉਸ ਭੈਣ ਦੇ ਦੱਸਣ ਮੁਤਾਬਕ ਉਹ ਬਾਬਾ ਕਹਿੰਦਾ ਹੈ ਕਿ ਭਾਈ, ਤੁਹਾਡਾ ਇੱਕ ਢਾਲਾ ਲਾਹੁਣਾ ਪਵੇਗਾ, ਜਿਸ ਵਿੱਚ ਤੁਹਾਨੂੰ ਪਿੰਡ ਦੀ ਜੂਹ ਤੋਂ ਦੂਰ ਕਿਸੇ ਥਾਂ ਤੇ ਜਾ ਕੇ ਇਸ਼ਨਾਨ ਕਰਨਾ ਪਵੇਗਾ। ਇਸ ਤਰ੍ਹਾਂ ਇਹ ਪੰਜ ਇਸ਼ਨਾਨ ਕਰਨੇ ਪੈਣਗੇ। ਇਸ ਤਰ੍ਹਾਂ ਢਾਲਾ ਲਾਹੁਣ ਦੇ ਬਹਾਨੇ ਉਹ ਬਾਬਾ ਉਸ ਭੈਣ ਨੂੰ ਖੇਤਾਂ ਵਿੱਚ ਲੱਗੀ ਇੱਕ ਮੋਟਰ ਉੱਪਰ ਲੈ ਜਾਂਦਾ ਹੈ, ਜਿੱਥੇ ਉਹ ਉਸ ਲੜਕੀ ਨੂੰ ਕੋਈ ਨਸ਼ਾ ਕਰਵਾ ਕੇ ਉਸ ਨਾਲ ਬਲਾਤਕਾਰ ਕਰਦਾ ਹੈ। ਜਦ ਕੁਝ ਘੰਟਿਆਂ ਬਾਅਦ ਉਸ ਲੜਕੀ ਨੂੰ ਹੋਸ਼ ਆਉਂਦੀ ਹੈ ਤਾਂ ਉਹ ਆਪਣੀ ਕਿਸੇ ਹੋਰ ਭੈਣ ਨੂੰ ਫੋਨ ਕਰਦੀ ਹੈ, ਜਿਹੜੀ ਉਸ ਨੂੰ ਉੱਥੋਂ ਆਪਣੇ ਘਰ ਵਾਪਸ ਲੈ ਕੇ ਆਉਂਦੀ ਹੈ। ਇਹ ਜੋ ਸਾਰੀ ਕਹਾਣੀ ਹੈ, ਇਹ ਉਸ ਲੜਕੀ ਦੇ ਦੱਸਣ ਮੁਤਾਬਕ ਹੈ। ਦੋਸਤੋ, ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਇਹਨਾਂ ਬਾਬਿਆਂ ਦਾ ਕਸੂਰ ਘੱਟ, ਸਾਡੀਆਂ ਪਿੰਡਾਂ ਵਿੱਚ ਜਾਂ ਸ਼ਹਿਰਾਂ ਵਿੱਚ ਰਹਿਣ ਵਾਲੀਆਂ ਔਰਤਾਂ ਦਾ ਜ਼ਿਆਦਾ ਕਸੂਰ ਸਮਝਦਾ ਹਾਂ, ਜਿਹੜੀਆਂ ਇਹਨਾਂ ਮੁੰਡੇ ਦੇਣ ਵਾਲੇ ਬਾਬਿਆਂ ਨੂੰ ਪ੍ਰਮੋਟ ਕਰਦੀਆਂ ਹਨ, ਇਹਨਾਂ ਦੀ ਮਸ਼ਹੂਰੀ ਕਰਦੀਆਂ ਹਨ। ਅਜੇ ਆਦਮੀ ਬਹੁਤ ਘੱਟ ਇਹਨਾਂ ਬਾਬਿਆਂ ਕੋਲ ਜਾਂਦੇ ਹਨ, ਪਰ ਇਹ ਔਰਤਾਂ ਬੰਦਿਆਂ ਨੂੰ ਮਜਬੂਰ ਕਰਕੇ ਇਹਨਾਂ ਬਾਬਿਆਂ ਦੇ ਚਰਨਾਂ ਵਿੱਚ ਮੁੰਡੇ ਲੈਣ ਜਾਂਦੀਆਂ ਹਨ, ਜਾਂ ਕਈ ਵਾਰ ਬੰਦਿਆਂ ਤੋਂ ਚੋਰੀ ਬਾਬਿਆਂ ਕੋਲ ਚਲੀਆਂ ਜਾਂਦੀਆਂ ਹਨ। ਹੁਣ ਇਸ ਔਰਤ ਨਾਲ ਇਹ ਘਟਨਾ ਵਾਪਰੀ ਹੈ। ਉਸਨੇ ਆਪਣੇ ਮੂੰਹੋਂ ਦੱਸਣ ਮੁਤਾਬਕ ਉਹ ਸ਼ਾਮ ਨੂੰ ਦਸ ਵਜੇ ਬਾਬੇ ਦੇ ਨਾਲ ਮੋਟਰ ਉੱਪਰ ਢਾਲਾ ਲਾਹੁਣ ਵਾਸਤੇ ਗਈ ਸੀ। ਕੀ ਉਸਨੂੰ ਇੰਨੀ ਸਮਝ ਨਹੀਂ ਸੀ ਕਿ ਉਹ ਆਪਣੇ ਪਤੀ ਜਾਂ ਕੋਈ ਆਪਣੇ ਜੇਠ, ਦਿਓਰ ਜਾਂ ਆਪਣੇ ਸਹੁਰੇ ਨੂੰ ਨਾਲ ਲੈ ਕੇ ਜਾਂਦੀ? ਉਹ ਇਕੱਲੀ ਹੀ ਰਾਤ ਦੇ ਦਸ ਵਜੇ ਖੇਤਾਂ ਵਿੱਚ ਉਸ ਬਾਬੇ ਨਾਲ ਜਾਂਦੀ ਹੈ ਤਾਂ ਘਟਨਾ ਤਾਂ ਫਿਰ ਵਾਪਰਨੀ ਹੀ ਸੀ। ਇਸ ਘਟਨਾ ਵਿੱਚ ਸੌ ਪਰਸੈਂਟ ਉਸ ਲੜਕੀ ਦਾ ਕਸੂਰ ਸਮਝਿਆ ਜਾਂਦਾ ਹੈ।
ਹੁਣ ਭੱਤਾ ਭੰਨਾਉਣ ਤੋਂ ਬਾਅਦ ਉਹ ਪੰਚਾਇਤ ਇਕੱਠੀ ਕਰਕੇ ਰੌਲਾ ਪਾ ਰਹੀ ਹੈ ਕਿ ਹੁਣ ਰੌਲਾ ਪਾਉਣ ਦਾ ਕੀ ਫਾਇਦਾ ਹੈ। ਦੂਸਰੀ ਗੱਲ ਹੁਣ ਆਪਾਂ ਉਸ ਬਾਬੇ ਦੀ ਕਰਦੇ ਹਾਂ। ਮੈਂ ਉਸ ਚਾਗਲ ਬਾਬੇ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੇਰੇ ਕੋਲ ਮੁੰਡਾ ਪੈਦਾ ਕਰਨ ਵਾਲਾ ਕਿਹੜਾ ਮੰਤਰ ਹੈ? ਕੀ ਤੂੰ ਬਾਬਾ ਨਾਨਕ ਜੀ ਤੋਂ ਵੀ ਵੱਡਾ ਹੋ ਗਿਆ ਹੈ? ਤੈਨੂੰ ਪਤਾ ਨਹੀਂ ਕਿ ਬਾਬਾ ਨਾਨਕ ਜੀ ਦੀ ਭੈਣ ਬੇਬੇ ਨਾਨਕੀ ਜੀ ਦੇ ਕੋਈ ਔਲਾਦ ਨਹੀਂ ਸੀ? ਜੇ ਇਸ ਤਰ੍ਹਾਂ ਮੁੰਡੇ ਦਿੱਤੇ ਜਾ ਸਕਦੇ ਹੋਣ ਤਾਂ ਕੀ ਬਾਬਾ ਨਾਨਕ ਜੀ ਆਪਣੀ ਭੈਣ ਨੂੰ ਇੱਕ ਬੱਚੇ ਦਾ ਅਸ਼ੀਰਵਾਦ ਨਹੀਂ ਸੀ ਦੇ ਸਕਦੇ? ਇਸ ਬਾਬੇ ਨੇ ਗਾਤਰਾ ਪਾ ਕੇ ਅਤੇ ਅਜਿਹੀ ਕਰਤੂਤ ਕਰਕੇ ਸਾਰੀ ਸਿੱਖੀ ਨੂੰ ਬਦਨਾਮ ਕਰ ਦਿੱਤਾ ਹੈ। ਇਸ ਦਾ ਕਾਲਾ ਮੂੰਹ ਕਰਕੇ ਤੇ ਗਲ ਵਿੱਚ ਛਿੱਤਰਾਂ ਦਾ ਹਾਰ ਪਾ ਕੇ ਤੇ ਗਧੇ ਦੀ ਸਵਾਰੀ ਕਰਾ ਕੇ ਇਸ ਨੂੰ ਪਿੰਡ ਵਿੱਚ ਘੁਮਾਉਣਾ ਚਾਹੀਦਾ ਹੈ। ਮੈਂ ਫਿਰ ਦੁਬਾਰਾ ਇਸ ਗੱਲ ਨੂੰ ਦੁਹਰਾ ਰਿਹਾ ਹਾਂ ਕਿ ਇਹਨਾਂ ਮੁੰਡੇ ਦੇਣ ਵਾਲੇ ਚਾਗਲ ਬਾਬਿਆਂ ਦਾ ਜਿੰਨਾ ਵੀ ਪ੍ਰਚਾਰ ਹੋ ਰਿਹਾ ਹੈ, ਇਹ ਸਾਰੇ ਦਾ ਸਾਰਾ ਪ੍ਰਚਾਰ ਇਹ ਔਰਤਾਂ ਕਰ ਰਹੀਆਂ ਹਨ ਅਤੇ ਜਦੋਂ ਕੋਈ ਮਾੜੀ ਘਟਨਾ ਵਾਪਰ ਜਾਂਦੀ ਹੈ ਤਾਂ ਫਿਰ ਮੰਗ ਵੀ ਛੋਟੀ ਨਹੀਂ ਕਰਦੀਆਂ, ਸਿੱਧੀ ਹੀ ਫਾਂਸੀ ਦੀ ਸਜ਼ਾ ਦੀ ਮੰਗ ਕਰਦੀਆਂ ਹਨ। ਹਰੇਕ ਆਦਮੀ ਨੂੰ ਚਾਹੀਦਾ ਹੈ ਕਿ ਜਦੋਂ ਵੀ ਤੁਹਾਨੂੰ ਮਾੜੀ ਜਿਹੀ ਵਿੜਕ ਲੱਗ ਜਾਵੇ ਕਿ ਮੇਰੇ ਘਰ ਵਾਲੀ ਕਿਸੇ ਬਾਬੇ ਕੋਲ ਔਲਾਦ ਵਾਸਤੇ ਜਾ ਰਹੀ ਹੈ, ਤਾਂ ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਉਸ ਦੀ ਛਿੱਤਰਾਂ ਨਾਲ ਐਸੀ ਪਰੇਡ ਕਰੋ ਕਿ ਉਹ ਔਰਤ ਮੁੜ ਕੇ ਕਿਸੇ ਬਾਬੇ ਵੱਲ ਮੂੰਹ ਹੀ ਨਾ ਕਰੇ ਅਤੇ ਉਹ ਹੋਰ ਔਰਤਾਂ ਨੂੰ ਵੀ ਬਾਬੇ ਕੋਲੋਂ ਜਾਣ ਤੋਂ ਰੋਕੇ। ਇਸ ਕੰਮ ਵਾਸਤੇ ਘਰ ਵਾਲੇ ਨੂੰ, ਜੇਕਰ ਉਹ ਮਰਦ ਦਾ ਬੱਚਾ ਹੋਵੇ, ਤਾਂ ਰੱਤੀ ਭਰ ਵੀ ਘੋਲ ਨਹੀਂ ਕਰਨੀ ਚਾਹੀਦੀ। ਮੈਂ ਦੱਸ ਦੇਵਾਂ ਕਿ ਇਸ ਦੁਨੀਆ ਦੇ ਕਿਸੇ ਵੀ ਬਾਬੇ ਕੋਲ ਬੱਚਾ ਦੇਣ ਦੀ ਕੋਈ ਸ਼ਕਤੀ ਜਾਂ ਮੰਤਰ ਨਹੀਂ ਹੈ। ਇਹ ਜਿੰਨੇ ਵੀ ਬਾਬੇ ਹਨ, ਸਾਰੇ ਦੇ ਸਾਰੇ ਬਲਾਤਕਾਰੀ ਬਾਬੇ ਹਨ। ਕਿਸੇ ਵੀ ਭੈਣ ਨੂੰ ਇਹਨਾਂ ਬਾਬਿਆਂ ਦੇ ਚੱਕਰ ਵਿੱਚ ਨਹੀਂ ਫਸਣਾ ਚਾਹੀਦਾ। ਇਹ ਔਰਤਾਂ ਕੋਲੋਂ ਮੋਟਾ ਪੈਸਾ ਲੁੱਟਣ ਦੇ ਨਾਲ ਨਾਲ ਉਹਨਾਂ ਦੀਆਂ ਇੱਜ਼ਤਾਂ ਵੀ ਲੁੱਟਦੇ ਹਨ। ਬੱਚਾ ਨਾ ਹੋਣ ਦਾ ਕਾਰਨ ਔਰਤ ਜਾਂ ਮਰਦ ਦੇ ਸਰੀਰ ਵਿੱਚ ਕੋਈ ਨਾ ਕੋਈ ਨੁਕਸ ਹੋ ਸਕਦਾ ਹੈ। ਇਸ ਕੰਮ ਵਾਸਤੇ ਦੋਨਾਂ ਜੀਆਂ ਨੂੰ ਆਪਣਾ ਮੈਡੀਕਲ ਟੈਸਟ ਕਰਵਾਉਣਾ ਚਾਹੀਦਾ ਹੈ। ਕਈ ਵਾਰ ਔਰਤ ਵਿੱਚ ਅਤੇ ਕਈ ਵਾਰ ਮਰਦ ਵਿੱਚ ਕੋਈ ਨੁਕਸ ਹੁੰਦਾ ਹੈ। ਜਿਸ ਤਰ੍ਹਾਂ ਔਰਤਾਂ ਵਿੱਚ ਕਈ ਵਾਰ ਫਲੋਪੀਅਨ ਟਿਊਬ ਬੰਦ ਹੁੰਦੀ ਹੈ ਜਾਂ ਮਰਦ ਵਿੱਚ ਸ਼ੁਕਰਾਣੂਆਂ ਦੀ ਕਮੀ ਕਮੀ ਹੁੰਦੀ ਆ ਉਹਨਾਂ ਦੇ ਸ਼ੁਕਰਾਣੂਆਂ ਵਿੱਚ। ਇਹ ਨੁਕਸ ਕਿਸੇ ਮਾਹਰ ਵੈਦ ਕੋਲੋਂ ਦੇਸੀ ਦਵਾਈ ਨਾਲ ਠੀਕ ਹੋ ਸਕਦੇ ਹਨ। ਇਹਨਾਂ ਬਾਬਿਆਂ ਦੀ ਕਰਤੂਤ ਹੁਣ ਹਰ ਇੱਕ ਭੈਣ ਭਰਾ ਨੇ ਦੇਖ ਲਈ ਹੈ। ਮੈਨੂੰ ਉਮੀਦ ਹੈ ਕਿ ਜਿਹੜੇ ਜਿਹੜੇ ਲੋਕ ਇਸ ਵੀਡੀਓ ਨੂੰ ਸੁਣ ਲੈਣਗੇ ਤਾਂ ਉਹ ਕਦੀ ਵੀ ਇਹਨਾਂ ਬਲਾਤਕਾਰੀ ਬਾਬਿਆਂ ਦੀ ਚੁੰਗਲ ਵਿੱਚ ਨਹੀਂ ਫਸਣਗੇ। ਸੋ ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਇਹਨਾਂ ਬਾਬਿਆਂ ਦੀ ਕਰਤੂਤ ਦਾ ਹਰ ਇੱਕ ਭੈਣ ਭਰਾ ਨੂੰ ਪਤਾ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।